ਸਤਿ ਸ੍ਰੀ ਅਕਾਲ ਜੀ ਦੋਸਤੋ, ਇਹ ਝੋਟੀ ਉਹ ਹੈ ਤਕਰੀਬਨ ਜੀ, ਇਹ ਆਹ ਜਿੰਨੀਆਂ ਝੋਟੀਆਂ ਇੱਧਰ ਖੜੀਆਂ ਨੇ, ਚਾਰ ਪੰਜ ਝੋਟੀਆਂ ਉਹ ਸੀ, ਇਹ ਚੋਂ ਹੁਣ ਇੱਕੇ ਚੱਲੀ ਗਈ, ਦੋ ਰਹਿ ਗਈਆਂ। ਇਹ ਉਹ ਝੋਟੀਆਂ ਨੇ ਜਿਹੜੀਆਂ ਸਾਡੇ ਕੋਲੇ ਆ ਕੇ ਬੱਚਾ ਭੁੱਲ ਜਾਂਦੀਆਂ ਨੇ ਜਾਂ ਕੋਈ 19 21 ਹੁੰਦੀ ਹੈ। ਵੀਰੇ, ਤੈਨੂੰ ਚਵਾ ਕੇ ਦਿੱਤੀ ਆ ਦੋ ਡੰਗ ਝੋਟੀ?
ਦੋ ਡੰਗ ਚੋਈ ਆ।
ਕਹਿ ਕੇ ਦਿੱਤੀ ਆ ਵੀ ਭਾਈ ਬੱਚਾ ਭੁੱਲੀ ਹੋਈ ਆ।
ਬਿਲਕੁਲ ਵੀਰੇ।
ਔਰ ਜਮਾਂ ਜਾਇਜ਼ ਰੇਟ ਦੇ ਦਿੱਤੀ।
ਜਾਇਜ਼ ਰੇਟ।
1000 2000 ਰੁਪਇਆ ਹੋਰ ਖਿੱਚ ਵੀ ਲਿਆ ਲਿਹਾਜ਼ ਚ ਵਾਧਾ ਆ ਕੇ।
ਬਿਲਕੁਲ ਵੀਰੇ।
ਜਮਾਂ ਮੁਫਤ ਦੇ ਭਾਅ, ਖਾਸੇ ਪੈਸੇ ਘਟਾ ਕੇ ਦਿੱਤੀ ਆਪਾਂ। ਚਲੋ ਤੁਹਾਡੇ ਪਿਆਰ ਕਰਕੇ ਨਾ ਵੀ ਝੋਟੀਆਂ ਇੰਨੀਆਂ ਸੇਲ ਹੋ ਜਾਂਦੀਆਂ ਨੇ ਵੀ ਇਹੋ ਜਿਹੇ ਘਾਟੇ ਵਾਧੇ ਤੁਹਾਡੇ ਪਿਆਰ ਦੇ ਵਿੱਚ ਛੋਟੇ ਰਹਿ ਜਾਂਦੇ ਆ। ਇਹ ਇੱਕ ਤੁਸੀਂ ਸਾਡੀ ਫੈਮਿਲੀ ਹੋ, ਇੱਕ ਤੁਹਾਡੇ ਨਾਲ ਆਪਾਂ ਗੱਲ ਸਾਂਝੀ ਕਰਦੇ ਆ। ਕੋਈ ਇਦਾਂ ਨਹੀਂ ਹੈ ਵੀ ਆਪਾਂ ਨੂੰ ਤੁਹਾਡਾ ਪਿਆਰ ਹੀ, ਉਹਦੇ ਮੂਹਰੇ ਕੋਈ ਕੀਮਤ ਨਹੀਂ ਹੈਗੀ ਵੀ ਜੇ ਦੋ ਤਿੰਨ ਚਾਰ ਝੋਟੀਆਂ ਮਾੜਾ ਮੋਟਾ ਖੱਬਾ ਸੱਜਾ ਵੀ ਕਰ ਗਈਆਂ ਕੁਛ, ਅਸੀਂ ਇਹ 20 ਦਿਨ ਚੋ ਵੀ ਲਈ, 15 ਦਿਨ, ਕੋਈ ਏਡੀ ਨਹੀਂ ਗੱਲ ਹੈਗੀ। ਜੇ ਘਟਾ ਕੇ ਵੀ ਦਿੱਤੀ ਆ ਤਾਂ ਬਾਈ ਨੂੰ ਵੀ ਐਨ ਫਾਇਦਾ ਕਰੂਗੀ, ਇਹਨੂੰ ਵੀ ਆਨੰਦ ਆ ਜਾਣਾ ਕਿਉਂਕਿ ਤਾਜ਼ੀਆਂ ਜਿੰਨਾ ਹੀ ਦੁੱਧ ਆ।
ਬਹੁਤ ਵਧੀਆ ਵੀਰੇ, ਆਵੋ, ਬਹੁਤ ਵਧੀਆ ਡੰਗਰ ਦਿੰਦੇ ਨੇ, ਜਿਹੜੀ ਗੱਲ ਕਹਿੰਦੇ ਨੇ ਉਹ ਪੂਰੀ ਹੁੰਦੀ ਆ, ਸਹੀ ਆ।
ਪਹਿਲੀ ਵਾਰ ਚੈਨਲ ਤੇ ਆਏ ਹੋ ਵੀਰੇ, ਫੋਲੋ ਜ਼ਰੂਰ ਕਰਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਈ ਚੱਲੂਗੀ। ਜਦੋਂ ਵੀ ਤੁਸੀਂ ਆਉਣਾ ਹੋਇਆ ਤਾਂ ਤਕਰੀਬਨ ਤੁਹਾਨੂੰ ਸੌਖਾ ਹੋ ਜਾਊਗਾ। ਆਪਣੇ ਕੋਲੇ 15-20 ਝੋਟੀਆਂ ਹਰ ਵੇਲੇ ਸੇਲ ਵਾਲੀਆਂ ਹੁੰਦੀਆਂ ਨੇ, ਟੌਪ ਕਲਾਸ। ਬਾਕੀ ਤੇਰੇ ਪੂਰੀ ਪਸੰਦ ਆ ਨਾ ਝੋਟੀ ਵੀਰੇ? ਮਨ ਖੁਸ਼ ਹੋ ਗਿਆ, ਤਸੱਲੀ ਆ?
ਐਨ ਪੂਰੀ ਤਸੱਲੀ।
ਦੇਖੋ, ਨਾਲੇ ਬਾਈ ਨੂੰ ਬੱਚਾ ਭੁੱਲੀ ਕਹਿ ਕੇ ਦਿੱਤੀ ਆ, ਤਾਂ ਵੀ ਮਨ ਖੁਸ਼ ਕਹਿੰਦਾ, ਕਿਉਂਕਿ ਇਹਨੇ ਦੋ ਡੰਗ ਚੋ ਲਈ। ਇਹ ਤਾਜ਼ੀਆਂ ਦੇ ਚਪੇੜਾਂ ਮਾਰਦੀ ਆ ਦੁੱਧ ਦੇ ਵਿੱਚ, ਤਾਂ ਕਰਕੇ ਬਾਈ ਦਾ ਮਨ ਖੁਸ਼ ਹੋਇਆ ਵਾ। ਵਾਹਿਗੁਰੂ ਕਰੇ ਵਾਧਾ ਕਰੇ, ਤੇ ਹੋ ਸਕਦਾ ਇਹਦੇ ਕੋਲ ਘਰੇ ਜਾ ਕੇ ਟਿਕ ਵੀ ਜਾਵੇ, ਕਿਉਂਕਿ ਸਾਡੇ ਜ਼ਿਆਦਾ ਪਸ਼ੂਆਂ ਦੇ ਵਿੱਚ ਨਾ ਕਈ ਵਾਰ ਪਸ਼ੂ ਦਾ ਨਹੀਂ ਮਨ ਲੱਗਦਾ ਤੇ ਬੱਚੇ ਦੀ ਸਮੈਲ ਰਲੀ ਹੁੰਦੀ ਆ।
ਮਨ ਨਹੀਂ ਲੱਗਦਾ।
ਤਕਰੀਬਨ ਇਹਨੂੰ ਨਾ ਕੱਲੀ ਬੰਨ੍ਹਦੀਂ ਸਾਈਡ ਤੇ ਬੱਚੇ ਕੋਲੇ, ਇਹਨੇ ਭਿੱਜ ਵੀ ਜਾਣਾ, ਕਿਉਂਕਿ ਚੋਣ ਨੂੰ ਨਿੱਘੀ ਆ ਬਾਲਟੀ, ਤਾਂ ਇਹ ਪੈਰ ਨਹੀਂ ਮਾਰਦੀ।
ਪੈਰ ਨਹੀਂ ਮਾਰਦੀ, ਬਹੁਤ
ਬਾਈ, ਸ਼ੇਅਰ ਜ਼ਰੂਰ ਕਰ ਦਿਓ ਜੀ।
ਓਕੇ। ਹੋਰ ਵੀ ਬੰਦਾ ਆਇਆ ਤਾਂ ਜ਼ਰੂਰ ਦੱਸਾਂਗੇ ਵੀ ਉੱਥੋਂ ਲੈ ਕੇ ਆਓ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ ਜੀ।